ਪ੍ਰੈਗਨੈਂਟ ਔਰਤ ਦੀ ਮਦਦ ਕਰਨ ਤੇ ਪੱਤਰਕਾਰ ਦੇ ਨਾਲ ਉਲਝ ਗਿਆ ਪਿੰਡ ਦਾ ਸਰਪੰਚ।
ਉਹ ਯਾਰ ਚੁੱਪ ਕਰ ਜਾ।
ਤੂੰ ਚੁੱਪ ਕਰ ਜਾ।
ਜੋਗਾ ਨਹੀਂਗਾ ਸਰਪੰਚ ਜੋਗਾ। ਮਾਰਾ ਨਹੀਂ ਮਾਰ ਥੱਪੜ ਮਾਰ।
ਮਾਰੂ
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਸ ਸਿੰਘ ਸੰਧੂ, ਸਰਪੰਚ ਯੂਨੀਅਨ ਕੋਰ ਕਮੇਟੀ ਮੈਂਬਰ ਪੰਜਾਬ, ਜੋ ਕਿ ਕੱਲ ਜਿਹੜੀ ਦੋ ਇੱਕ ਦੋ ਦਿਨ ਹੋ ਗਏ ਘਟਨਾ ਵਾਪਰੀ ਏ, ਇੱਕ ਪੱਤਰਕਾਰ ਨੂੰ ਜਿਹੜਾ ਸਾਡਾ ਸਰਪੰਚ ਮਾੜਾ ਚੰਗਾ ਬੋਲਿਆ ਹੈ, ਤੇ ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਸਰਪੰਚ ਜਿਹੜਾ ਅ, ਸਰਪੰਚ ਗੁਰਮੀਤ ਸਿੰਘ ਏ ਪਿੰਡ ਘਵੱਦੀ ਦਾ, ਤੇ ਦਾਰਾ ਜਿਹੜਾ ਦਾਰਾ ਸਿੰਘ ਦਾਰਾ ਕ- ਘਵੱਦੀ ਹੈਗਾ ਪੱਤਰਕਾਰ, ਉਹਨੂੰ ਮਾੜਾ ਚੰਗਾ ਬੋਲਿਆ। ਮੈਟਰ ਇਹ ਸੀਗਾ ਵੀ ਜਦੋਂ ਅ, ਇੱਕ ਲੇਡੀ ਜਿਹੜੀ ਉਹ ਉੱਥੇ ਡਿਸਪੈਂਸਰੀ ਬਣੀ ਸਰਕਾਰੀ, ਭਗਵੰਤ ਮਾਨ ਸਾਹਿਬ ਨੇ ਜਿਹੜੀਆਂ ਬਣਾਈਆਂ ਨੇ, ਉੱਥੇ ਦੋ ਢਾਈ ਘੰਟੇ ਉਹ ਤੜਫਦੀ ਰਹੀ ਸੜਕ ਤੇ, ਉਹਦਾ ਇਲਾਜ ਨਹੀਂ ਹੋ ਰਿਹਾ ਸੀਗਾ। ਇਸ ਕਰਕੇ ਕਿਸੇ ਨੇ ਫੋਨ ਕੀਤਾ ਦਾਰਾ ਘਵੱਦੀ ਪੱਤਰਕਾਰ ਨੂੰ ਵੀ ਅੱਜ ਕਰਕੇ ਲੇਡੀਜ਼ ਹੈ ਕੋਈ ਸੜਕ ਤੇ ਪਈ ਏ। ਉਹ ਉਹਦੀ ਕਵਰੇਜ ਕਰਨ ਆਇਆ ਤੇ ਉੱਥੇ ਡਿਸਪੈਂਸਰੀ 'ਚ ਕੋਈ ਹਾਜ਼ਰ ਨਹੀਂ ਸੀਗਾ। ਉਸ ਤੋਂ ਬਾਅਦ ਉਹਨੇ ਸਰਪੰਚ ਨੂੰ ਪੁੱਛਿਆ ਵੀ ਕੀ ਗੱਲ ਹੈ, ਵੀ ਤੁਸੀਂ ਮਦਦ ਕਰੋ ਇਹਦੀ। ਤੇ ਉਹ ਸਰਪੰਚ ਵੀ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਨਾਲ ਸਹਿਮਤ ਸੀਗਾ। ਉਹਨੂੰ ਇਸ ਗੱਲ ਦਾ ਗੁੱਸਾ ਲੱਗਾ ਵੀ ਜਿਹੜਾ ਇਹ ਪੱਤਰਕਾਰ ਨੇ ਮੈਨੂੰ ਸਵਾਲ ਕਿਉਂ ਕੀਤਾ। ਉਹ ਉਹਨੂੰ ਗਾਲੀ ਗਲੋਚ ਦੇ ਉੱਤਰ ਆਇਆ। ਮੈਂ ਵੀਡੀਓ ਵੇਖੀ ਏ ਤੇ ਬਹੁਤ ਮਾੜੀ ਗੱਲ ਹੈ, ਗਾਲਾਂ ਬੜੀਆਂ ਭੈੜੀਆਂ ਗਾਲਾਂ ਜਿਹੜੀਆਂ ਉਹ ਕੱਢ ਰਿਹਾ। ਤੇ ਮੈਂ ਕਹਿੰਦਾ ਵੀ ਇੱਕ ਜਿਹੜਾ ਹੁੰਦਾ ਸਰਪੰਚ, ਉਹ ਪਿੰਡ ਦਾ ਇੱਕ ਚੁਣਿਆ ਹੋਇਆ ਨੁਮਾਇੰਦਾ ਹੁੰਦਾ, ਉਹਨੂੰ ਜਿਹੜੀ ਇੰਨੀ ਮਾੜੀ ਭਾਸ਼ਾ ਨਹੀਂ ਵਰਤਣੀ ਚਾਹੀਦੀ ਸੀ। ਜੇ ਪੱਤਰਕਾਰ ਨੇ ਸਵਾਲ ਕਰ ਵੀ ਲਿਆ ਸੀ ਤਾਂ ਐਡੀ ਕੋਈ ਬਾਹਲੀ ਵੱਡੀ ਗੱਲ ਨਹੀਂ ਸੀ। ਸਾਨੂੰ ਵੀ ਇਹੋ ਜਿਹੇ ਸਰਪੰਚਾਂ ਨੂੰ ਸੋਚ ਸਮਝ ਕੇ ਗਾਂਹ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਇਹੋ ਜਿਹੇ ਸਰਪੰਚਾਂ ਨੂੰ ਜਿਹੜਾ ਸੋਚ ਸਮਝ ਕੇ ਸਾਨੂੰ ਬਣਾਉਣਾ ਚਾਹੀਦਾ ਹੈ। ਇਹ ਕਿਉਂਕਿ ਜਿਹੜਾ ਸਰਪੰਚ ਗਲਤ ਬਣ ਜਾਂਦਾ, ਇੱਕ ਸਰਪੰਚ ਗਲਤ ਨਾਲ ਸਾਰੇ ਸਰਪੰਚਾਂ ਨੂੰ ਇਸ ਗੱਲ ਤੇ ਠੇਸ ਪਹੁੰਚਦੀ ਏ, ਕਿਉਂਕਿ ਜੋ ਮਾੜਾ ਬੋਲਿਆ ਸੀ ਸਾਨੂੰ ਪ- ਕਈ ਸਾਨੂੰ ਵੀ ਉਹ ਕਮੈਂਟਾਂ ਦੇ ਵਿੱਚ ਉਹ ਸਰਪੰਚ ਨੇ ਆਹ ਕਿਹਾ ਜੀ, ਉਹ ਕਿਹਾ। ਇੱਕ ਸਰਪੰਚ ਮਾੜਾ ਹੁੰਦਾ, ਉਹ ਸਾਰਿਆਂ ਨੂੰ ਹੀ ਗਾਂਹ ਨਮੋਸ਼ੀ ਜਿਹੜੀ ਉਹ ਝੱਲਣੀ ਪੈਂਦੀ ਏ। ਮੈਂ ਕਹਿੰਦਾ ਵੀ ਬੜੀ ਮੰਦਭਾਗੀ ਗੱਲ ਏ। ਸਰਪੰਚ ਨੂੰ ਜਿਹੜੀ ਆਪਦੀ ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਸੀ। ਅਸੀਂ ਇਹਦੀ ਨਿੰਦਿਆ ਕਰਦੇ ਹਾਂ ਤੇ ਜਿੰਨੀ ਵੀ ਸਾਨੂੰ ਜੇ ਕੋਈ ਲੋੜ ਪਈ ਪੱਤਰਕਾਰ ਨੂੰ ਤੇ ਅਸੀਂ ਉਹਦਾ ਸਾਥ ਦੇਣ ਵਾਸਤੇ ਪੂਰੇ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਸ ਸਿੰਘ ਸੰਧੂ, ਸਰਪੰਚ ਯੂਨੀਅਨ ਕੋਰ ਕਮੇਟੀ ਮੈਂਬਰ ਪੰਜਾਬ, ਜੋ ਕਿ ਕੱਲ ਜਿਹੜੀ ਦੋ ਇੱਕ ਦੋ ਦਿਨ ਹੋ ਗਏ ਘਟਨਾ ਵਾਪਰੀ ਏ, ਇੱਕ ਪੱਤਰਕਾਰ ਨੂੰ ਜਿਹੜਾ ਸਾਡਾ ਸਰਪੰਚ ਮਾੜਾ ਚੰਗਾ ਬੋਲਿਆ ਹੈ, ਤੇ ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਸਰਪੰਚ ਜਿਹੜਾ ਅ, ਸਰਪੰਚ ਗੁਰਮੀਤ ਸਿੰਘ ਏ ਪਿੰਡ ਘਵੱਦੀ ਦਾ, ਤੇ ਦਾਰਾ ਜਿਹੜਾ ਦਾਰਾ ਸਿੰਘ ਦਾਰਾ ਕ- ਘਵੱਦੀ ਹੈਗਾ ਪੱਤਰਕਾਰ, ਉਹਨੂੰ ਮਾੜਾ ਚੰਗਾ ਬੋਲਿਆ। ਮੈਟਰ ਇਹ ਸੀਗਾ ਵੀ ਜਦੋਂ ਅ, ਇੱਕ ਲੇਡੀ ਜਿਹੜੀ ਉਹ ਉੱਥੇ ਡਿਸਪੈਂਸਰੀ ਬਣੀ ਸਰਕਾਰੀ, ਭਗਵੰਤ ਮਾਨ ਸਾਹਿਬ ਨੇ ਜਿਹੜੀਆਂ ਬਣਾਈਆਂ ਨੇ, ਉੱਥੇ ਦੋ ਢਾਈ ਘੰਟੇ ਉਹ ਤੜਫਦੀ ਰਹੀ ਸੜਕ ਤੇ, ਉਹਦਾ ਇਲਾਜ ਨਹੀਂ ਹੋ ਰਿਹਾ ਸੀਗਾ। ਇਸ ਕਰਕੇ ਕਿਸੇ ਨੇ ਫੋਨ ਕੀਤਾ ਦਾਰਾ ਘਵੱਦੀ ਪੱਤਰਕਾਰ ਨੂੰ ਵੀ ਅੱਜ ਕਰਕੇ ਲੇਡੀਜ਼ ਹੈ ਕੋਈ ਸੜਕ ਤੇ ਪਈ ਏ।
ਉਹ ਉਹਦੀ ਕਵਰੇਜ ਕਰਨ ਆਇਆ ਤੇ ਉੱਥੇ ਡਿਸਪੈਂਸਰੀ 'ਚ ਕੋਈ ਹਾਜ਼ਰ ਨਹੀਂ ਸੀਗਾ। ਉਸ ਤੋਂ ਬਾਅਦ ਉਹਨੇ ਸਰਪੰਚ ਨੂੰ ਪੁੱਛਿਆ ਵੀ ਕੀ ਗੱਲ ਹੈ, ਵੀ ਤੁਸੀਂ ਮਦਦ ਕਰੋ ਇਹਦੀ। ਤੇ ਉਹ ਸਰਪੰਚ ਵੀ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਨਾਲ ਸਹਿਮਤ ਸੀਗਾ। ਉਹਨੂੰ ਇਸ ਗੱਲ ਦਾ ਗੁੱਸਾ ਲੱਗਾ ਵੀ ਜਿਹੜਾ ਇਹ ਪੱਤਰਕਾਰ ਨੇ ਮੈਨੂੰ ਸਵਾਲ ਕਿਉਂ ਕੀਤਾ। ਉਹ ਉਹਨੂੰ ਗਾਲੀ ਗਲੋਚ ਦੇ ਉੱਤਰ ਆਇਆ। ਮੈਂ ਵੀਡੀਓ ਵੇਖੀ ਏ ਤੇ ਬਹੁਤ ਮਾੜੀ ਗੱਲ ਹੈ, ਗਾਲਾਂ ਬੜੀਆਂ ਭੈੜੀਆਂ ਗਾਲਾਂ ਜਿਹੜੀਆਂ ਉਹ ਕੱਢ ਰਿਹਾ। ਤੇ ਮੈਂ ਕਹਿੰਦਾ ਵੀ ਇੱਕ ਜਿਹੜਾ ਹੁੰਦਾ ਸਰਪੰਚ, ਉਹ ਪਿੰਡ ਦਾ ਇੱਕ ਚੁਣਿਆ ਹੋਇਆ ਨੁਮਾਇੰਦਾ ਹੁੰਦਾ, ਉਹਨੂੰ ਜਿਹੜੀ ਇੰਨੀ ਮਾੜੀ ਭਾਸ਼ਾ ਨਹੀਂ ਵਰਤਣੀ ਚਾਹੀਦੀ ਸੀ। ਜੇ ਪੱਤਰਕਾਰ ਨੇ ਸਵਾਲ ਕਰ ਵੀ ਲਿਆ ਸੀ ਤਾਂ ਐਡੀ ਕੋਈ ਬਾਹਲੀ ਵੱਡੀ ਗੱਲ ਨਹੀਂ ਸੀ। ਸਾਨੂੰ ਵੀ ਇਹੋ ਜਿਹੇ ਸਰਪੰਚਾਂ ਨੂੰ ਸੋਚ ਸਮਝ ਕੇ ਗਾਂਹ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਇਹੋ ਜਿਹੇ ਸਰਪੰਚਾਂ ਨੂੰ ਜਿਹੜਾ ਸੋਚ ਸਮਝ ਕੇ ਸਾਨੂੰ ਬਣਾਉਣਾ ਚਾਹੀਦਾ ਹੈ। ਇਹ ਕਿਉਂਕਿ ਜਿਹੜਾ ਸਰਪੰਚ ਗਲਤ ਬਣ ਜਾਂਦਾ, ਇੱਕ ਸਰਪੰਚ ਗਲਤ ਨਾਲ ਸਾਰੇ ਸਰਪੰਚਾਂ ਨੂੰ ਇਸ ਗੱਲ ਤੇ ਠੇਸ ਪਹੁੰਚਦੀ ਏ, ਕਿਉਂਕਿ ਜੋ ਮਾੜਾ ਬੋਲਿਆ ਸੀ ਸਾਨੂੰ ਪ- ਕਈ ਸਾਨੂੰ ਵੀ ਉਹ ਕਮੈਂਟਾਂ ਦੇ ਵਿੱਚ ਉਹ ਸਰਪੰਚ ਨੇ ਆਇਆ ਕਿਹਾ ਜੀ, ਉਹ ਕਿਹਾ। ਇੱਕ ਸਰਪੰਚ ਮਾੜਾ ਹੁੰਦਾ, ਉਹ ਸਾਰਿਆਂ ਨੂੰ ਹੀ ਗਾਂਹ ਨਮੋਸ਼ੀ ਜਿਹੜੀ ਉਹ ਝੱਲਣੀ ਪੈਂਦੀ ਏ। ਮੈਂ ਕਹਿੰਦਾ ਵੀ ਬੜੀ ਮੰਦਭਾਗੀ ਗੱਲ ਏ। ਸਰਪੰਚ ਨੂੰ ਜਿਹੜੀ ਆਪਦੀ ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਸੀ। ਅਸੀਂ ਇਹਦੀ ਨਿੰਦਿਆ ਕਰਦੇ ਹਾਂ ਤੇ ਜਿੰਨੀ ਵੀ ਸਾਨੂੰ ਜੇ ਕੋਈ ਲੋੜ ਪਈ ਪੱਤਰਕਾਰ ਨੂੰ ਤੇ ਅਸੀਂ ਉਹਦਾ ਸਾਥ ਦੇਣ ਵਾਸਤੇ ਪੂਰੇ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।